ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਅਸੀਂ ਅੱਜ ਚੱਲੇ ਆਂ ਫੇਰ ਦੁਬਾਰਾ ਡਾਕਟਰ ਕੋਲ ਚੱਲੇ ਆਂ। ਅੱਜ ਪਹਿਲਾਂ ਮੈਰਿਜ ਅਟੈਂਡ ਕੀਤੀ ਹੈ ਤੇ ਹੁਣ ਡਾਕਟਰ ਕੋਲ ਜਾ ਕੇ ਉਸ ਤੋਂ ਬਾਅਦ ਜਾਣਾ ਤਲਵੰਡੀ ਸਾਬੋ, ਫਿਰ bathinda. ਸੋ ਅੱਜ ਵੀ ਲੇਟ ਹੋ ਗਏ, ਪਹਿਲਾਂ ਮੈਰਿਜ ਅਟੈਂਡ ਕਰੀ ਹੈ, 4:45 ਹੋ ਗਏ।
ਕੰਮ ਬਹੁਤ ਆ ਯਾਰ
ਕੰਮ ਬਹੁਤ ਜ਼ਿਆਦਾ ਨੇ ਦੋਸਤੋ, ਤਾਂ ਕਰਕੇ ਮੰਨ ਲਓ ਪਹਿਲਾਂ ਬਲੌਗ ਨਹੀਂ ਬਣਿਆ, 2 ਦਿਨ ਹੋ ਗਏ, ਹੁਣ ਗੈਪ ਪੈ ਗਿਆ। ਤੇ ਹੁਣ ਅਸੀਂ ਚੱਲੇ ਹਾਂ ਰੋੜੀ, ਇੱਕ ਵਾਰੀ ਅਸੀਂ ਲੈਣੀ ਹੈ ਦਵਾਈ, ਉਸ ਤੋਂ ਬਾਅਦ ਫੇਰ ਜਾਣਾ ਤਲਵੰਡੀ ਸਾਬੋ ਕੰਮ ਹੈ, ਫਿਰ bathinda. ਬਸ ਆਪਾਂ ਫੇਰ ਅੱਗੇ ਜਾ ਕੇ ਕਰਦੇ ਹਾਂ ਗੱਲ। ਅੱਜ ਪਿੰਡ ਸੂਰਤੀਆ ਵਿਖੇ ਨਗਰ ਕੀਰਤਨ ਕੱਢਿਆ ਜਾ ਰਿਹਾ, ਕਰ ਲਓ ਦਰਸ਼ਨ ਹਰਿਆਣੇ ਦੇ ਵਿੱਚ ਭਾਈ, ਕਰ ਲਓ ਦਰਸ਼ਨ।
ਹਰਿਆਣੇ ਚ।
ਹੁਣ ਅਸੀਂ ਚੱਲੇ ਹਾਂ ਪਿੰਡ ਰੋੜੀ ਸੂਰਤੀਆ ਹਰਿਆਣੇ ਦੇ ਵਿੱਚ ਭਾਈ। ਉੱਥੇ ਬਹੁਤ ਵਧੀਆ ਡਾਕਟਰ ਆ ਬਾਈ, ਜੇ ਕਿਸੇ ਦੀ ਕੋਈ ਢੂਈ ਹੱਲੀ ਹੈ, ਕਿਸੇ ਦਾ ਕੁਝ ਦੁਖਦਾ ਹੈ, ਲੱਤ ਟੁੱਟੀ ਹੈ, ਬਹੁਤ ਜ਼ਿਆਦਾ ਵਧੀਆ ਡਾਕਟਰ ਆ ਬਾਈ। ਉੱਥੇ ਜਾ ਕੇ ਇਲਾਜ ਕਰਾਓ, ਪੂਰਾ ਤਸੱਲੀ ਵਕਤ ਇਲਾਜ ਕੀਤਾ ਜਾਂਦਾ ਉੱਥੇ। ਅਸੀਂ ਇੱਥੇ ਆ ਜਿੱਥੇ ਨਾਕਾ ਲੱਗਿਆ ਹੁੰਦਾ, ਇੱਥੋਂ ਰਾਈਟ ਸਾਈਡ ਇੱਧਰ ਆ ਗਿਆ ਸਰਦੂਲਗੜ੍ਹ, ਇੱਧਰਲੀ ਸਾਈਡ ਮੋੜ ਲਿਓ, ਇੱਧਰ ਆ ਜਾਓ ਤੇ ਅੱਗੇ ਤੁਹਾਨੂੰ ਦਿਖਾਉਣੀ ਆ ਡਾਕਟਰ ਜਿਹੜਾ ਹੈਗਾ ਇੱਥੇ ਬਾਈ ਜੀ।
ਆਹ ਰੋੜੀ ਤੋਂ ਇੱਧਰ ਆ ਸਰਦੂਲਗੜ੍ਹ ਦਿੱਲੀ ਰੋਡ ਇਹ ਆ ਗਿਆ ਰੋੜੀ ਦਾ ਬਾਜ਼ਾਰ।
ਢੂਈਆਂ ਢਾਈਆਂ ਤੇ ਸਾਰੇ ਕਾਹੇ ਦਾ ਮਾਹਰ ਹੈ ਪੂਰਾ। ਹੌਲੀ ਚੱਲ, ਇੱਥੇ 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 ਆ ਸੀ ਗਲੀ ਬੈਕ ਸਾਈਡ ਆ ਸੀ। ਤੁਹਾਨੂੰ ਦਿਖਾਉਣੇ ਆ ਹੁਣ ਅਸੀਂ ਕਿੱਥੇ ਅੰਦਰ ਖੜੂ ਗਲੀ ਜੀ ਕਿ ਆਈ ਚਾ ਸੀ ਅਸੀਂ।
ਗੱਡੀ ਬਾਹਰ ਲਾ ਦੇ ਕੇ ਇੱਥੇ ਹੀ ਖੜ ਜੂ ਇਹ ਚ
ਹਾਂ, ਲਾਲਿਆਣੇ ਵਾਲੇ ਆਹੀ ਹੈ। ਹਾਂ, ਭੁਪਿੰਦਰ ਖਾਨ ਸੀ ਆਹ ਸੀਗਾ ਦੋਸਤੋ, ਕਹਿੰਦੇ ਭੁਪਿੰਦਰ ਖਾਨ, ਪੁੱਛ ਕੇ ਆ ਜਾਓ ਜੇ ਕਿਸੇ ਨੇ ਆਉਣਾ ਹੋਵੇ।
ਗਾਹਾਂ।
ਇੱਧਰਲੇ ਪਾਸੇ ਸ਼੍ਰੀ ਬਾਲਾ ਜੀ ਹੈ, ਅੱਗੇ ਬਸ ਉਹ ਟਾਵਰ ਜਾ ਗਿਆ ਤੇ ਇੱਥੇ ਹੈ ਡਾਕਟਰ। ਇਹ ਦੁਕਾਨ ਹੈ, ਬਹੁਤ ਵਧੀਆ ਡਾਕਟਰ ਹੈ।
ਕੀ ਲੈਣ ਜਾਨਾ?
ਹੈਲ
ਹੈਲ ਸਰਦਾ ਨਹੀਂ ਸਾਰਲਾ
ਨਾ ਨਹੀਂ,
ਮੁੰਡਾ ਹੈਲਾਂ ਲੈਣ ਗਿਆ ਕਹਿੰਦੇ। ਲੈ ਲਈਆਂ?
ਦੋ ਲੈ ਲਈਆਂ, ਬਹੁਤ ਹੈ।
ਮੇਰੇ ਬੰਦ ਤਾਂ ਬਹੁਤ ਆ, ਤੂੰ ਹੀ ਨਹੀਂ ਸਾਰਦਾ ਇਹਨਾਂ ਬਿਨਾ।
ਇਹ ਜ਼ਰੂਰੀ ਹੈ, ਇਹ ਚੀਜ਼ ਚੰਗੀ ਬਹੁਤ ਹੈ। ਇੱਕ ਨਾ ਦੂਸਰੇ ਕੋਕ ਕੂਕ ਜੇ ਨਾ ਲੈ, ਉਹ ਦੂਸਰੇ ਕੋਕ ਨਾ ਲਿਆ ਕਰੋ, ਇੱਕ ਨਾ ਇਹ ਕੈਨ ਵਾਲੀ ਲਿਆ ਕਰੋ, ਇਹ ਵਧੀਆ ਨੇ,
ਭੇਡਾਂ ਭੇਡਾਂ ਫਿਰਦੀਆਂ। ਹਾਂ, ਉਹ ਇਹ ਉਹ ਹੁੰਦੀਆਂ ਰੀਫਿਲ ਨਹੀਂ ਹੁੰਦੀਆਂ ਦੁਬਾਰੇ,
ਇਹ ਐਨਰਜੀ ਬਹੁਤ। ਹਾਂ, ਸਹੀ ਗੱਲ ਹੈ।
ਹਨਾ?
ਹਾਂ, ਸਹੀ ਗੱਲ ਹੈ, ਜਮਾਂ ਸਿਆਣੀ ਗੱਲ ਹੈ ਬਈ ਜਮਾਂ।
ਸਿਆਣੀ ਗੱਲ ਆ। ਦੇਖ
ਹੁਣ ਅਸੀਂ ਚੱਲੇ ਆ ਦੋਸਤੋ ਬਠਿੰਡੇ, ਪਹਿਲਾਂ ਤਲਵੰਡੀ ਫਿਰ ਬਠਿੰਡੇ।
ਗੁੱਲੀ ਗੁੱਲੀ ਡੰਡਾ ਖੇਡ ਰਹੇ ਚੋਬਰਾ,
ਹਾਂ, ਗੁੱਲੀ ਡੰਡਾ ਖੇਡ ਰਹੇ ਚੋਬਰ। ਉਹ ਪਿੰਡ ਆ ਗਈ ਸੀ ਦੁਬਾਰੇ। ਪਹਿਲਾਂ ਤਾਂ ਜਾਣਾ ਤਲਵੰਡੀ ਸਾਬੋ ਤੇ ਫੇਰ ਜਾਣਾ bathinda. ਅਸੀਂ ਪਿੰਡ ਚੋਂ ਨਿਕਲਣ ਲੱਗੇ ਆ।
ਨਿਕਲੀ ਗਏ ਬਸ,
ਹਾਂਜੀ, ਅੱਗੇ ਜਾਵਾਂਗੇ ਤਲਵੰਡੀ, ਫੇਰ ਜਾਵਾਂਗੇ ਬਠਿੰਡੇ। ਆਪਾਂ ਅੱਗੇ ਕਰਦੇ ਹਾਂ ਗੱਲਬਾਤ, ਤੁਹਾਨੂੰ ਅੱਜ ਦਿਖਾਵਾਂਗੇ ਨਵੀਆਂ ਨਵੀਆਂ ਚੀਜ਼ਾਂ ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ।
ਜੁੜੇ ਰਹੋ।
ਬਾਕੀ ਕਰਦੇ ਹਾਂ ਆਪਾਂ ਅੱਗੇ ਜਾ ਕੇ ਗੱਲ। ਇਹ ਆ ਗਿਆ ਸਾਡੇ ਪਿੰਡ ਦਾ ਬੱਸ ਤੇ ਸਟੈਂਡ, ਪਿੰਡ ਲਹਿਰੀ, ਤਲਵੰਡੀ ਸਾਬੋ, ਜ਼ਿਲ੍ਹਾ bathinda. ਸਰਦੂਲਗੜ੍ਹ ਤੇ ਤਲਵੰਡੀ ਸਾਬੋ ਵਾਲੇ ਰੋਡ ਤੇ ਪਿੰਡ ਹੈ ਇਹ। ਅਸੀਂ ਹੁਣ ਚਲੋ ਪਹੁੰਚ ਗਏ ਤਲਵੰਡੀ ਸਾਬੋ, ਦਮਦਮਾ ਸਾਹਿਬ। ਬਸ ਇੱਥੇ 10 ਕੁ ਮਿੰਟ ਦਾ ਕੰਮ ਹੈ, 10 ਕੁ ਮਿੰਟ ਕੰਮ ਕਰਕੇ ਉਸ ਤੋਂ ਬਾਅਦ ਚੱਲਾਂਗੇ ਬਠਿੰਡੇ।
ਕਿੱਥੇ ਆ? ਵਗ ਗਿਆ।
ਜਾਣਾ ਕਿਹਦੇ ਤਲਵੰਡੀ?
ਅੱਜ ਤਾਂ ਹੁਣ ਤਲਵੰਡੀ ਪਹੁੰਚ ਗਏ।
ਪੁੱਛੀ
ਅੱਜ ਤਾਂ ਘਰੇ ਵੀ 15 ਮਿੰਟ ਲਾ ਗਏ। ਹਾਂ।
ਤੇ ਕਹਦੇ ਜੇ ਕੋਈ ਸਮਾਨ ਫੜਨਾ ਤਾਂ ਫੜ ਲੈਂਦੇ ਅਸੀਂ।
ਅੱਛਾ, ਨਹੀਂ ਮੈਂ ਕਿਹਾ ਜੇ ਬਠਿੰਡੇ ਜਾਣਾ ਸੀ ਤਾਂ ਬਸ ਚੱਲਦਾ।
ਕੰਮ ਸਮਾਨ ਤਾਂ ਨਹੀਂ ਫੜਨਾ ਇੱਥੋਂ ਕੋਈ ਤਲਵੰਡੀ ਤੋਂ?
ਹਾਂ, ਕੋਈ ਲਿਆਉਣਾ ਤਾਂ ਨਹੀਂ ਤਲਵੰਡੀ ਤੋਂ? ਗੁਰਦੀਪ ਪੁੱਛਦਾ ਸੀ। ਠੀਕ ਆ, ਠੀਕ ਆ।
ਠੀਕ ਹੈ, ਚਲੋ ਓਕੇ ਕਹਦੇ। ਹਾਂਜੀ ਦੋਸਤੋ,
ਹਮਾਰਾ ਤੀਜਾ ਸਾਥੀ ਘਰੇ ਆ।
ਚੱਲ ਪਏ ਹਮ। हमारा तीसरा साथी घर पे है। चलो, उसने भी आना था हमारे साथ।
ਹਿੰਦੀ ਨਾ ਬੋਲਿਆ ਕਰ, ਆਪਾਂ ਪੰਜਾਬੀ, ਆਪਣੀ ਮਾਂ ਬੋਲੀ ਬੋਲ।
हाँ जी, Okay sir, okay.
Yes sir.
ਹਾਂਜੀ ਹਾਂਜੀ, ਹੋਰ ਦੱਸੋ, ਠੀਕ ਹੋ? ਬਾਈ ਸਾਈਡ ਤੇ ਕਰ ਲੈ, ਅੱਗੇ ਬਹੁਤ ਜਲਦੀ ਚ ਅਸੀਂ। ਇੱਥੇ ਬਸ 10 ਕੁ ਮਿੰਟ ਦਾ ਕੰਮ ਹੈ।
ਜਿਹੜੇ ਟਾਈਮ ਲੋਕ ਆਉਂਦੇ ਹੁੰਦੇ ਆ ਬਠਿੰਡਿਓਂ, ਅਸੀਂ ਉਹ ਟਾਈਮ ਜਾ ਰਹੇ।
ਹਾਂ, ਵਿਆਹਾਂ ਦਾ ਸੀਜ਼ਨ ਹੈ, ਕੱਪੜੇ ਫੜਨੇ ਨੇ, ਕੱਲ੍ਹ ਨੂੰ ਮੈਰਿਜ ਅਟੈਂਡ ਕਰਨੀ ਹੈ, ਤਾਂ ਕਰਕੇ ਬਸ।
ਮੈਰਿਜਾਂ ਬਹੁਤ ਆ ਰਹੀਆਂ ਸੀ।
ਹਾਂਜੀ ਹਾਂਜੀ, ਮੈਰਿਜਾਂ ਬਹੁਤ ਜ਼ਿਆਦਾ ਨੇ। ਬਸ ਇੱਥੇ ਕੱਪੜੇ ਡਰਾਈ ਕਲੀਨ ਕਰਾਉਣੇ ਦਿੱਤੇ ਨੇ ਤਲਵੰਡੀ, ਕੁਛ ਸਟਿਚਿੰਗ ਕਰਾਉਣੇ ਦਿੱਤੇ ਨੇ ਬਠਿੰਡੇ। ਥੋੜ੍ਹਾ ਲੇਟ ਹੋ ਗਿਆ ਅੱਜ, ਟਾਈਮ ਹੋ ਗਿਆ 6:05 ਹੋ ਗਏ, ਸ਼ਾਮ ਦਾ ਟਾਈਮ ਹੈ। ਚੱਲੇ ਹਾਂ ਅਸੀਂ, ਅੱਗੇ ਜਾਣਾ ਬਠਿੰਡੇ। ਨਾ ਇੰਡੀਕੇਟਰ ਦੇਣ ਨਾ ਕੁਛ ਹੋਰ ਕਰਨ, ਸਾਹਮਣੇ ਬ੍ਰੇਕ ਮਾਰਦੇ ਨੇ ਜਾਂ ਇੱਕਦਮ ਅੱਗੇ ਕੱਢ ਦਿੰਦੇ ਨੇ।
ਥੋੜਾ ਜਲਦੀ।
ਸੋ ਧਿਆਨ ਰੱਖਿਆ ਕਰੋ।
ਇਹ ਸਿਆਣੇ ਲੋਕਾਂ ਦੀ ਨਿਸ਼ਾਨੀ ਹੈ ਇਹ।
ਹਾਂ, ਸਹੀ ਗੱਲ ਆ, ਕੋਈ ਇੰਡੀਕੇਟਰ ਵਗੈਰਾ ਕੋਈ ਨਾ।
ਜਿਹੜਾ ਸਹੀ ਚਲਾਉਂਦਾ ਉਹ ਤਾਂ ਕਾਮਲਾ ਹੁੰਦਾ।
ਹਾਂਜੀ ਹਾਂਜੀ, ਇਹੀ ਮਰਵਾਉਂਦੇ ਨੇ ਭਰਾਵਾ, ਬਾਅਦ ਚ ਕਹਿ ਦਿੰਦੇ ਨੇ ਮਗਰੋਂ ਲਿਆ ਕੇ ਮਾਰੀ ਗੱਡੀ ਸਿੱਧੀ।
ਹੋਰ
ਕਿਸੇ ਨੂੰ ਕੀ ਪਤਾ ਵੀ ਇਹ ਸੱਜਰੇ ਨੇ ਮੂਹਰੇ ਖੜ੍ਹਾਤੀ ਟੇਢੀ ਕਰਕੇ, ਐ ਨਹੀਂ ਦੇਖਦੇ ਪਿੱਛੋਂ ਕਿੰਨੀ ਸਪੀਡ 'ਤੇ ਆਉਂਦਾ ਕੋਈ, ਕੀ ਸਿਸਟਮ ਹੈ, ਕੋਈ ਐਮਰਜੈਂਸੀ 'ਚ ਹੁੰਦਾ। ਅੱਜ ਕੱਲ੍ਹ ਲੋਕ ਬਸ ਆਪਦਾ ਦੇਖਦੇ ਨੇ ਬਾਈ। ਹਾਂਜੀ, ਆ ਗਿਆ ਬਾਜ਼ਾਰ ਕਿਸਾਨ ਯੂਨੀਅਨ ਏਕਤਾ।
ਆ ਕਿਸਾਨ ਯੂਨੀਅਨ,
ਕਰ ਲਓ ਜੀ ਦਰਸ਼ਨ। ਤਖਤ ਇਹ ਆ ਗਿਆ ਜੀ, ਹਾਂ ਮੇਨ ਐਂਟਰੀ ਆ ਗਈ ਇਹ ਤਖਤ ਸਾਹਿਬ ਦੀ।
ਇਹ ਆ ਏ ਗੇਟ।
ਇਹ ਅੱਗੇ ਕੰਮ ਚੱਲ ਰਿਹਾ, ਰੋਡ ਬਣ ਰਿਹਾ ਇਹ।
ਇਹ ਰੋਡ ਉੱਚਾ ਕਰਕੇ ਬਣ ਰਿਹਾ।
ਹਾਂਜੀ, ਪਹਿਲਾਂ ਥੋੜ੍ਹੀ ਨਾ ਇੱਥੇ ਪਾਣੀ ਖੜ੍ਹਦਾ ਸੀ, ਇੱਥੇ ਦਿੱਕਤ ਆਉਂਦੀ ਸੀ ਸਵਾਰੀਆਂ ਨੂੰ, ਮਤਲਬ ਵੀ ਜਿਹੜੇ ਪੈਦਲ ਜਾਂਦੇ ਨੇ।
ਪਾਣੀ ਖੜਦਾ
ਚਲੋ ਸਾਧਨ ਦੇ ਤਾਂ ਐਵੇਂ ਹੋ ਜਾਂਦਾ।
ਪੈਦਲ ਸਾਧਨਾਂ ਨੂੰ ਵੀ ਜਦੋਂ ਪਾਣੀ ਖੜ ਜਾਂਦਾ ਸੀ।
ਹਾਂ, ਸਾਧਨ ਤਾਂ ਚਲੋ ਐਵੇਂ ਹੋ ਜਾਂਦਾ, ਚੱਲ ਬੰਦਾ ਆਪਦੀ ਗੱਡੀ ਗੁੱਡੀ 'ਤੇ ਬੈਠ ਕੇ ਚੱਲ ਅੱਗੇ ਚੱਲ ਜਾਂਦਾ ਕੋਲੇ ਡਿਉਢੀ ਤੱਕ। ਜਿਹੜੇ ਪੈਦਲ ਜਾਂਦੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ।
ਇੱਕ ਆ ਨਵੀਂ ਡਿਊਟੀ ਦਾ ਕੰਮ ਚੱਲ ਰਿਹਾ।
ਹਾਂ, ਇੱਕ ਆ ਨਵੀਂ ਕਰ ਲਓ ਜੀ ਦਰਸ਼ਨ।
ਗੁਰਦੁਆਰਾ ਸਾਹਿਬ ਦੇ ਅੱਗੇ ਤਖਤ ਸਾਹਿਬ ਆ ਗਿਆ ਅੱਗੇ। ਇੱਧਰ ਸਾਈਡ ਤੇ ਆ ਗਿਆ ਬਾਜ਼ਾਰ। ਇਹਦੇ ਜੇ ਕਿਸੇ ਵੀਰ ਭਾਈ ਨੇ ਆਉਣਾ, ਅੱਗੇ ਦੀ ਉੱਪਰ ਦੀ ਲਿਆ ਕੇ ਵੀ ਗੱਡੀ ਖੜਾ ਸਕਦਾ। ਦੂਸਰੀ ਸਾਈਡ ਵੀ ਪਾਰਕਿੰਗ ਬਣੀ ਹੈ।
ਇਹ ਅਸੀਂ ਤੁਹਾਨੂੰ ਦਿਖਾਉਣਾ ਸੀ ਗੁਰਦੁਆਰਾ।
ਹਾਂਜੀ, ਇਹ ਤੁਹਾਨੂੰ ਦਿਖਾਉਣਾ ਸੀ ਅਸੀਂ ਤਖਤ ਸਾਹਿਬ, ਤਲਵੰਡੀ ਸਾਬੋ ਦਾ ਗੁਰਦੁਆਰਾ ਸਾਹਿਬ। ਇਹ ਆ ਗਿਆ ਜੀ ਅੱਗੇ ਕਹਿੰਦੇ ਪੁਰਾਣਾ ਬਾਜ਼ਾਰ ਤਲਵੰਡੀ ਸਾਬੋ ਦਾ।
ਕਦੇ ਦਿਨੇ ਆ ਕੇ ਅਸੀਂ ਅੰਦਰੋਂ ਵੀ ਦਿਖਾਵਾਂਗੇ
ਹਾਂ, ਸੋ ਬਸ ਇੱਕ ਦੋ ਦਿਨ ਮੈਰਿਜ ਤੇ ਜਾਣਾ, ਉਸ ਤੋਂ ਬਾਅਦ ਇੱਕ ਦਿਨ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂ ਆਪਾਂ ਪੂਰੇ ਚੰਗੀ ਤਰ੍ਹਾਂ।
ਦਰਸ਼ਨ।
ਕੱਲੇ ਕੱਲੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਕੱਲੀ ਕੱਲੀ ਚੀਜ਼ ਬਾਰੇ ਦੱਸਾਂਗੇ ਤੁਹਾਨੂੰ ਆਪਾਂ। ਜਿੱਥੋਂ ਕੁ ਤੱਕ ਸਾਨੂੰ ਪਤਾ ਹੈਗਾ ਉਨਾ ਕੁ ਦੱਸਾਂਗੇ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਤੁਹਾਨੂੰ ਦੱਸਣ ਦੀ।
ਹਾਂ,
ਚਲੋ ਇੱਥੋਂ ਅਸੀਂ ਕਰ ਲਈਏ
ਕੱਲੇ ਕੱਲੇ ਚ ਅੰਦਰੋਂ ਨਹੀਂ, ਮਤਲਬ ਅਸੀਂ ਉਹ ਬਣਾਉਂਦੇ ਵੀ ਮੱਥਾ ਟੇਕ ਕੇ ਬਾਹਰੋਂ
ਅੰਦਰ, ਕਿਉਂਕਿ ਅੰਦਰ ਹਾਂ ਦਰਬਾਰ ਸਾਹਿਬ ਦੇ ਅੰਦਰ ਮਤਲਬ ਤੁਹਾਨੂੰ ਦਰਸ਼ਨ ਕਰਵਾ ਦਾਂ ਇੱਕ ਵਾਰੀ।
ਫੋਨ ਅਸੀਂ ਚਲਾਉਂਦੇ।
ਸੋ ਬਾਕੀ ਬਾਹਰ ਆ ਕੇ ਤੁਹਾਨੂੰ ਦੱਸਾਂਗੇ ਸਾਰੀ ਜਾਣਕਾਰੀ।
ਹਾਂਜੀ, ਹੋ ਗਏ ਅਸੀਂ ਬਠਿੰਡੇ ਚ ਐਂਟਰ। ਇੱਕ ਤਾਂ ਗੱਡੀ 'ਚ ਪਵਾਉਣਾ ਤੇਲ, ਇੱਥੇ ਪੰਪ ਤੋਂ ਵਧੀਆ, ਬਹੁਤ ਵਧੀਆ ਤੇਲ ਆ ਉਹਦਾ, ਉਹ ਤੋਂ ਪਵਾਵਾਂਗੇ।
ਐਵਰੇਜ ਸਹੀ ਹੈ ਤੇਲ ਦੀ, ਬਹੁਤ ਜ਼ਿਆਦਾ
ਬਹੁਤ ਬਹੁਤ ਉਹ ਨਾ ਹੋਇਆ ਨਾ, ਚੈਕਿੰਗ ਹੁੰਦੀ ਆ ਉਹਨਾਂ ਦੀ ਥੋੜੇ ਦਿਨਾਂ ਬਾਅਦ।
ਸਹੀ ਤੇਲ ਪਹੁੰਚ, ਚੈਕਿੰਗ ਵੀ ਸਹੀ, ਚੈਕਿੰਗ
ਇਹ ਆ ਗਿਆ ਜੀ ਡੋਲਫਿਨ ਚੌਂਕ, ITI ਚੌਂਕ ਵੀ ਕਹਿ ਦਿੰਦੇ ਆ ਇਹਨੂੰ। ਆ ਦੇ ਰੌਂਗ ਸਾਈਡ ਫਿਰਦੇ,
ਨੌਨਸੈਂਸ ਹਨਾ,
ਹੋਰ ਧੱਕਾ ਇਹ ਲੋਕਾਂ ਦਾ।
ਧੱਕਾ ਲੋਕਾਂ ਦਾ।
ਉਦਾਂ ਹੀ ਦੇਖ ਲਾ ਤੂੰ, ਆਪਣੇ ਮੂਹਰੇ ਗੱਡੀ ਲਾ ਕੇ, ਹਜੇ ਆਪਣੇ ਤੇ ਹੀ ਔਖਾ ਹੁੰਦਾ ਸੀ।
ਆਪਣੇ 'ਚ ਹੀ ਔਖਾ ਹੁੰਦਾ ਸੀ ਅੱਜ ਕੱਲ੍ਹ ਲੋਕ
ਇੱਕ ਦਿਨ ਅਸੀਂ ਬਠਿੰਡੇ ਤੋਂ ਘਰ ਨੂੰ ਆਉਂਦੇ ਸੀ। ਹਾਂਜੀ, ਤੇਲ ਪਵਾ ਲਿਆ ਤੇ ਆਪਣੀ ਗੱਲ ਵਿੱਚ ਹੀ ਰਹਿ ਗਈ। ਤੇ ਉਹ ਦੱਸਦੇ ਸੀ ਵੀ ਲੋਕ ਇੰਨੇ ਸਿਆਣੇ ਹੁੰਦੇ ਆ। ਉਹਦੇ ਅਸੀਂ ਪਿੰਡ ਨੂੰ ਜਾਈ ਜਾਂਦੇ ਸੀ, ਸਾਡੇ ਮੂਹਰੇ ਰੋਂਗ ਸਾਈਡ ਲਾ ਕੇ ਗੱਡੀ, ਤੇ ਸਾਡੇ ਤੇ ਔਖਾ ਹੋਵੇ ਕਿ ਤੁਸੀਂ ਮੈਨੂੰ ਰਾਹ ਨਹੀਂ ਦਿੰਦੇ, ਤੁਸੀਂ ਮੂਹਰੇ ਗੱਡੀ ਲਾਈ ਐਂ ਕਰੀ ਆ। ਤੇ ਲੋਕ ਸਮਾਂ ਉਹਨੂੰ ਗਾਲਾਂ ਦੇਣ ਵੀ ਗਲਤੀ ਤਾਂ ਤੇਰੀ ਆ ਵੀ ਜਿਹੜਾ ਤੂੰ ਰੋਂਗ ਸਾਈਡ ਆਇਆ। ਇੰਨੇ ਕੁ ਸਿਆਣੇ ਲੋਕ ਆ ਵੀ ਬਸ ਆਪਦੇ ਧਿਆਨ ਨਾਲ ਚੱਲੋ। ਲੋਕ ਤਾਂ ਚੜ੍ਹਦੇ ਤੇ ਚੜ੍ਹਦੇ ਪਏ ਆ, ਚੜ੍ਹਦੇ ਤੇ ਚੜ੍ਹਦੇ ਪਏ ਆ ਇੱਥੇ।
ਦੇਖਦੇ ਨਹੀਂ ਭਰਾਵਾ ਅੱਜ ਕੱਲ੍ਹ। ਹਾਂ ਸਹੀ ਗੱਲ ਹੈ। ਅਸੀਂ ਅੰਕਲ ਦੀ ਉਮਰ ਦਾ ਲਿਹਾਜ਼ ਕਰਕੇ
ਉਹੀ ਤਾਂ ਗੱਲ ਆ। ਸਮਾਂ ਸਾਡੇ ਤੇ ਔਖਾ ਹੋਵੇ ਵੀ ਹਾਂ ਤੁਸੀਂ ਮੂਹਰੇ ਗੱਡੀ ਲਾਈ ਖੜੇ ਹੋ ਵੀ ਰੋਂਗ ਸਾਈਡ ਤੂੰ ਆ ਕਿ ਮੈਂ ਆ।
ਜਦੋਂ ਉਹਨੂੰ ਕੋਈ ਬਹਾਨਾ ਨਹੀਂ ਮਿਲਿਆ ਫਿਰ ਪਤਾ ਕੀ ਬੋਲਿਆ, ਕਹਿੰਦਾ ਮੇਰੇ ਘਰੇ ਡੈਥ ਹੋਈ ਪਈ, ਗੱਡੀ 'ਚ ਗਾਣੇ ਚੱਲੀ ਜਾਣ।
ਫਿਰ ਉਹਨੇ ਬਹਾਨਾ, ਹਾਂ ਗੱਡੀ 'ਚ ਗਾਣੇ ਚੱਲੀ ਜਾਣ, ਬੁੜੀਆਂ ਹੱਸੀ ਜਾਣ ਕਿ ਮੇਰੇ ਘਰੇ ਡੈਥ ਹੋਈ ਆ। ਇਹ ਬਹਾਨਾ ਮਾਰ ਕੇ ਕੀ ਕਹਿੰਦੇ ਹੁੰਦੇ ਉਹਨੂੰ, ਸਿੰਪਥੀ,
ਕਹਿੰਦਾ ਮੇਰੀ ਮਾਮਾ ਦੀ ਡੈਥ, ਪਤਾ ਨਹੀਂ ਇਹ ਨਹੀਂ ਮੈਨੂੰ ਪਤਾ।
ਹਾਂ ਸਿੰਪਥੀ ਲੈਣਾ ਚਾਹੁੰਦਾ ਸੀ ਉਹ।
ਹਾਂ ਅਸੀਂ ਇੱਕ ਬੰਦਾ ਚੱਕਿਆ, ਇਹ ਸਾਡਾ ਦੋਸਤ ਹੈ ਜੋਤ।
ਕੀ ਹਾਲ ਹੈ ਜੀ?
ਠੀਕ
ਸਤਿ ਸ੍ਰੀ ਅਕਾਲ ਜੀ ਕਹਿ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ।
ਇਹ ਨਾ ਬੰਦਾ ਮੰਨ ਕੇ ਚਲੋ PLP ਵਾਲਿਆਂ ਦੇ ਲੱਗਿਆ ਹੋਇਆ ਇਹ। ਇਹਦੇ ਕੋਲ ਕੈਸ਼ ਕੂਸ਼ ਬਹੁਤ ਹੁੰਦਾ ਹੈਗਾ, 50-50 ਲੱਖ 2-2 ਕਰੋੜ ਵੀ ਹੁੰਦਾ। ਇਹ ਬੰਦਾ ਜਿੱਥੇ ਮਿਲਿਆ ਬਸ ਇਹਨੂੰ ਨੱਪ ਲਿਓ, ਠੀਕ ਹੈ।
ਇਹਨੂੰ ਚੱਕ ਲਿਓ।
ਕੈਸ਼ ਬਹੁਤ ਹੁੰਦਾ ਇਹਦੇ ਕੋਲੇ। ਗੱਲ ਕਰ ਗੱਡੀਆਂ ਬਦਲ ਮਈਆਂ, ਇਹ ਬੰਦਾ ਬਹੁਤ ਚਲਾਕ ਹੈ।
ਹਾਂ, ਗੱਡੀ ਪੱਕੀ ਨਹੀਂ ਹੁੰਦੀ ਇਹਦੇ ਕੋਲੇ, ਨਾਲੇ ਗੱਡੀ ਖੋਏ ਹੋਵੇ ਤਾਂ ਗੱਡੀ ਵੀ ਮਾੜੀ ਨਹੀਂ ਹੁੰਦੀ।
ਪੱਕੀ ਨਹੀਂ ਗੱਡੀ ਦੇ ਕੋਲ ਕਦੇ, ਨਾਲੇ ਗੱਡੀ ਖੋਲੇ। ਹਾਂ, ਗੱਡੀ ਮਾੜੀ ਨਹੀਂ ਹੁੰਦੀ ਇਹਦੇ ਕੋਲੇ। ਇਹਦੇ ਕੋਲ ਬੈਗ 'ਚ 2-2 ਕਰੋੜ ਰੁਪਈਆ ਹੁੰਦਾ, ਇਹਨੂੰ ਚੱਕ ਲਿਓ ਬਸ ਜਿੱਥੇ ਮਿਲਿਆ। ਪਤਾ ਨਾ ਲੱਗੇ ਵੀ ਕੋਈ ਆਪਦਾ ਸਬੂਤ ਨਾ ਛੱਡਿਓ, ਫੇਰ ਬੰਦਾ ਇਹ ਉਸ ਤੋਂ ਵੀ ਮਾੜਾ, ਕਿਉਂਕਿ ਇਹ ਤੁਹਾਡਾ ਜਲੂਸ ਕਢਾ ਦੂਗਾ।
ਹਾਂ ਹਾਂ, ਇਹ ਬੰਦਾ ਇਸ ਗੱਲੋਂ ਵੀ ਮਾੜਾ।
ਠੀਕ ਹੈ। ਆਹ ਬੰਦਾ ਇੱਕ ਵਾਰੀ ਹੋਰ ਦੇਖ ਲਓ, ਦੇਖ ਲੈ ਬਾਈ ਇਧਰ। ਇਹ ਮੂੰਹ ਨਹੀਂ ਦਿਖਾਉਂਦਾ ਇਹਨੂੰ, ਐ ਸੱਚੀ ਨਾ ਕੋਈ ਚੱਕ ਲੈ। ਚੱਲ ਕੋਈ ਗੱਲ ਨਹੀਂ, ਤੂੰ ਚੰਡੀਗੜ੍ਹ ਰਹਿੰਦਾ ਸੀ, ਬਠਿੰਡੇ ਆ, ਚੱਲ ਕੋਈ ਨਹੀਂ। ਬਲੌਗ 'ਚ ਦੇਖ ਲਓ ਜ਼ੂਮ ਕਰ ਕਰਕੇ ਜਦੋਂ ਆਇਆ ਇਹ।
ਬਿੱਲੀਆਂ ਜੀਆਂ ਅੱਖਾਂ ਸੀ, ਤੁਹਾਨੂੰ ਮਾੜਾ ਜਿਹਾ ਤੁਹਾਨੂੰ ਹਿੰਟ ਦੱਸ ਦਿੰਦੇ ਆ।
ਹਾਂ, ਬਿੱਲੀਆਂ ਜਿਹੀਆਂ ਅੱਖਾਂ, ਗੋਰਾ ਜਿਹਾ ਮੁੰਡਾ, ਸੋਹਣਾ ਜਿਹਾ, ਹੈਂਡਸਮ ਜਿਹਾ। ਇਹਦੇ ਕੋਲ ਗੱਡੀ ਨੋਵਾ ਹੁੰਦੀ ਹੈ ਇੱਕ ਫੋਰਚੂਨਰ, ਬੀਮਰ ਬੂਮਰ ਇਹੋ ਜਿਹਾ ਕੁਝ ਰੱਖਦਾ ਬਾਈ ਇਹ, ਰੇਂਜ ਰੋਵਰ।
ਨੋਵਾ, ਫੋਰਚੂਨਰ, ਬੀਮਰ ਬੂਮਰ, ਬਹੁਤ ਗੱਡੀਆਂ ਹੁੰਦੀਆਂ, ਰੇਂਜ ਰੋਵਰ ਵੀ ਹੁੰਦੀ ਆ।
ਹਾਂ, ਵਫਾਦਾਰ ਆ ਬੰਦਾ ਊਂ ਪੂਰਾ ਇਹ। ਹਾਂ, ਤੇ ਅਸੀਂ ਧੋਬੀ ਬਾਜ਼ਾਰ ਜਾਮ ਬਹੁਤ ਵੱਡਾ ਇੱਥੇ ਲੱਗਿਆ ਜੀ।
ਅੱਜ ਕੁਛ ਪ੍ਰੋਗਰਾਮ ਆ ਇੱਥੇ,
ਅੱਜ ਕੋਈ ਪ੍ਰੋਗਰਾਮ ਆ ਸ਼ਾਇਦ, ਇੱਥੇ ਕੋਈ ਫੰਕਸ਼ਨ ਹੈਗਾ ਅੱਜ, ਤਾਂ ਕਰਕੇ ਗੱਡੀ ਬੜੀ ਮੁਸ਼ਕਲ ਨਾਲ ਲੈ ਕੇ ਆਏ ਉੱਪਰ ਦੀ।
ਹੁਣ ਅਸੀਂ ਉੱਤੋਂ ਦੀ ਆਏ ਆ ਸਾਰੇ ਬਾਜ਼ਾਰ ਦੇ।
ਬਹੁਤ ਟਾਈਮ ਲੱਗ ਗਿਆ, 10-15 ਮਿੰਟ ਲੱਗ ਗਏ। ਸੋ ਗਾਇਸ, ਅੱਗੇ ਲੇਟ ਆ ਅਸੀਂ ਪਹਿਲਾਂ ਹੀ।
ਗੱਡੀ ਇੱਥੇ ਨਾ ਲਾ ਦਈਏ,
ਇੱਧਰ ਲਾ ਦੀ ਗੱਡੀ ਆ, ਇੱਥੇ ਖੜ ਸਕਦੀ ਆਪਣੀ ਗੱਡੀ।
ਇੱਥੇ
ਤੇ ਅਸੀਂ ਬਸ ਅੱਗੇ ਹੁਣ ਥੋੜਾ ਕੱਪੜੇ ਫੜ ਕੇ ਤੇ ਉਸ ਤੋਂ ਬਾਅਦ ਮਾੜਾ ਮੋਟਾ ਕੁਝ ਖਾਣ ਪੀਣ ਦਾ ਦੇਖਦੇ ਹਾਂ ਉੱਧਰ ਜਾ ਕੇ। ਹਾਂਜੀ, ਤੁਸੀਂ ਗੱਡੀ ਇੱਕ ਮਿੰਟ ਪਾਰਕ ਕਰ ਦਈਏ ਇੱਥੇ, ਕੋਈ ਚੱਕਰ ਤਾਂ ਨਹੀਂ ਇੱਥੇ? ਮਾਮੇ ਇੱਥੇ ਚੱਕ ਕੇ ਵੀ ਲੈ ਜਾਂਦੇ ਨੇ ਗੱਡੀ, ਇਹ ਵੀ ਵੱਡਾ ਹੋਆ ਨਾ, ਬਾਅਦ ਚ ਫਿਰ 1500 ਦਾ ਪੱਤਾ ਲੈਣਗੇ।
ਇੱਥੇ ਕੀ ਚੱਕਰ ਆ?
ਗੱਡੀ ਕਰਤੀ ਸੀ ਇੱਥੇ ਡਰੋਪ। ਇਹ ਸਾਡਾ ਚੋਬਰ ਪਲੇਅਰ ਬਣ ਗਿਆ ਕਬੱਡੀ ਦਾ। ਇਹਦੇ ਚੇਪੀਆਂ ਲੱਗ ਗਈਆਂ, ਇਹਨੂੰ ਚਲਾ ਕੇ ਮਾਰਿਆ ਕਿਸੇ ਖਿਡਾਰੀ ਨੇ ਤੇ ਚੇਪੀਆਂ ਲਵਾਂਗਾ ਢੂਈ ਤੇ ਹੁਣ, ਤੇ ਇਹ ਇਹਨੂੰ ਨਾਲ ਡਿਸਕੁਆਲੀਫਾਈ ਕਰਤਾ।
ਉਹ ਵੱਡਾ ਪਲੇਅਰ।
ਇਹ ਕਹਿੰਦਾ ਮੈਂ ਅੱਗੇ ਤੋਂ ਹੁਣ ਖੇਡਣਾ ਹੀ ਨਹੀਂ, ਕਹਿੰਦਾ ਕਬੱਡੀ।
ਮੈਂ ਨਹੀਂ ਕਰਤਾ ਮੈਨੂੰ
ਹਾਂ, ਬਹਿਨ ਕਰਤਾ ਇਹਨੂੰ। ਕਹਿੰਦੇ ਤੂੰ ਤਗੜਾ ਪਲੇਅਰ ਆ, ਕਹਿੰਦੇ ਸਾਡੇ ਖਿਡਾਰੀਆਂ ਦੀ ਸੱਟ ਮਾਰਦਾ, ਕਹਿੰਦੇ ਜ਼ੋਰ ਵੱਧ ਲੱਗਦਾ।
ਕਹਿੰਦੇ ਵੇਟ ਜ਼ਿਆਦੇ ਆ ਤੇਰਾ, ਐਵੇਂ ਕੁਛ ਲੱਤ ਬਾਂਹ ਤੋੜ ਦਿੰਦਾ।
ਹਾਂ ਹਾਂ ਜੀ ਹਾਂ। ਦੇਖੋ ਸ਼ਾਮ ਦੀਆਂ ਰੌਣਕਾਂ
ਇੱਧਰ ਘੱਟ ਹੁੰਦੀ ਆ, ਉੱਧਰ ਜ਼ਿਆਦਾ ਹੁੰਦੀ ਆ।
ਧੋਬੀ, ਉਧਰ ਰੌਣਕ ਜ਼ਿਆਦਾ ਹੁੰਦੀ। ਹਾਂ, ਨੂੰ ਖਵਾਉਣ ਲੱਗੇ ਕੁਝ ਖਾਓਗੇ ਇੱਥੇ?
ਇੱਥੇ ਨਹੀਂ ਖਾਂਦੇ ਯਾਰ,
ਨਹੀਂ ਖਾਂਦੇ ਇੱਥੇ। ਕਹਿੰਦੇ ਭੁੱਲਰ ਪਨੀਰ ਭੰਡਾਰ ਹੈ ਇਹ। ਆ ਲਓ ਭਾਈ ਪਨੀਰ ਭੰਡਾਰ।
ਉਰੇ ਲਿਆਉਣੀ ਸੀ ਗੱਡੀ,
ਗੱਡੀ ਇੱਧਰ ਨਹੀਂ ਲੈ ਕੇ ਆਉਣੀ ਸੀ।
ਨੇੜੇ ਆ ਜਾਂਦੀ ਬਾਈ।
ਤਰੀਕ ਅੱਜ 22 ਹੋ ਗਈ ਬਾਈ,
ਹੁਣ ਇਹ ਚੌਂਕ ਹੈਗਾ ਕੁਛ, ਉਹ ਦੇਖ ਭੀੜ।
ਖਾਂਸੀ ਹੋ ਗਈ। ਹਾਂ, ਕੋਈ ਅੱਜ ਫੰਕਸ਼ਨ ਹੈ ਇੱਥੇ। ਉਹ ਚੌਂਕ ਦੇ ਵਿੱਚ ਦੇਖੋ ਭੀੜ ਬਹੁਤ ਜ਼ਿਆਦੇ। ਇਹਨਾਂ ਦਾ ਕੋਈ ਉਹੀ ਆ, ਇਹਨਾਂ ਦਾ ਕਿਹੜੇ ਵੱਜਦੇ ਨੇ ਇਹ ਯਾਰ,
ਉਹ ਹਿੰਦੂ ਧਰਮ
ਹਿੰਦੂ ਧਰਮ ਦਾ ਕੋਈ ਉਹ ਅੱਜ ਉਹ ਝੰਡੇ ਲਹਿਰਾ ਰਹੇ ਨੇ। ਉਹ ਤਲਵੰਡੀ ਵੀ ਲੱਗੇ ਪਏ ਸੀ ਨਾ, ਉਹੀ
ਉਹੀ ਆ। ਅੱਜ ਉਹ ਹੋਈ ਆ ਓਪਨਿੰਗ Ayodhya ਦੀ ਉਹਦੀ।
ਓਪਨਿੰਗ। ਓਕੇ ਓਕੇ, ਇਹਨਾਂ ਦਾ ਕੋਈ ਮੰਦਿਰ ਆ, ਉਹਦੀ ਅੱਜ ਓਪਨਿੰਗ ਹੋਈ ਆ।
ਅੱਜ Ayodhya ਮੰਦਿਰ ਖੁੱਲਿਆ ਨਾ ਉੱਥੇ।
ਹਾਂ, ਅਸੀਂ ਪਹੁੰਚੇ ਆ ਬ੍ਰਦਰ ਇੰਪੀਰੀਅਰ ਇੱਥੇ।
ਔਰ ਪਟਾਕੇ ਚੱਲ ਰਹੇ।
ਕੈਮਰੇ ਹੈਲੀਕਾਪਟਰ ਬਣਾ ਰੱਖਿਆ, ਬਸ ਕੱਟ ਦੇ।
ਚਾਊਰਾ।
ਦੇਖੋ ਮੁੰਡਾ ਕਹਿੰਦਾ ਲਿਆ ਆਪਦੀ ਪੈਂਟ, ਕੱਢੀ ਪਈ ਆ ਗਰਦ ਪੜਾਕਿਆਂ ਨਾਲ। ਕੀ ਕੀ ਖਾਏਗਾ ਓਏ?
ਸੋਹਣੀਆਂ ਸੋਹਣੀਆਂ। ਹਮ ਖਾਏਂਗੇ double egg double chicken roll.
roll ਠੀਕ ਹੈ ਜੀ।
ਜਾਓ ਆਪ। ਇਹ ਨਹੀਂ ਕੁਛ ਖਾਂਦਾ, ਇਹ ਇਕੱਲੀ ਚਾਹ ਪੀਊ, ਚਾਹ ਪੀਊ ਜੀ।
ਉਹ ਦੂਜਾ ਉਹ ਆਮਲੀ ਆ, ਚਾਹ ਵਾਲਾ, ਉਹ ਆਮਲੀ ਬੰਦਾ ਉਹ। ਚਾਏ ਚਾਏ, ਇਹ ਸਾਡਾ ਆਮਲੀ ਬੰਦਾ ਪੀਊ ਚਾਹ ਆਮਲੀ। ਉਹ ਖੋਲੀ ਲੈ ਆਮਲੀ ਆ, ਇਹ ਆਮਲੀ।
ਐਡੀ ਕੀ ਕਰਨੀ ਸੀ? ਦੇਖੋ ਫੇਜ਼ 3 ਦੀ ਮਾਰਕੀਟ, ਜਿਮ ਵੀ ਹੈ ਇੱਥੇ, ਦਾਦੀ ਪੋਤੀ ਪਾਰਕ।
ਦਾਦੀ ਪੋਤੀ ਪਾਰਕ
ਹਾਂਜੀ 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 ਯੈਸ ਸਰ, ਫੇਜ਼ 3 bathinda ਹੈ ਜੀ, ਚੰਡੀਗੜ੍ਹ ਨਹੀਂ ਹੈ ਸਰ, 3B2।
ਬਠਿੰਡੇ ਦਾ
ਦੇਖੋ ਰੌਣਕ ਲੱਗੀ ਪਈ ਹੈ। ICI bank, gym ਵੀ ਇੱਥੇ ਹੈ ਬਾਈ, ਰੇਡੀਓ ਸਿਟੀ ਵੀ ਹੈ।
ਜਿਮਨਾਸੀਓ
ਓਕੇ, ਉਹ ਕਿਹੜਾ ਸੀ ਜਿੱਥੋਂ ਆਪਾਂ ਉਹਦੇ ਉਹ ਲਿਆ ਸੀ ਮਨਜਿੰਦਰ ਚਿਕਨ
ਹੌਕਰਸ ਹੌਕਰਸ।
ਹੈ? ਹੌਕਰਸ। ਹਾਂ, ਉਹ ਬਹੁਤ ਘੈਂਟ ਬਣਾਉਂਦੇ ਨੇ ਹੌਕਰਸ ਵਾਲੇ।
ਆਪਾਂ ਉਹਦੇ ਹੁਣ ਇਹਦੇ ਨਾਲ ਬਰਗਰ ਗ੍ਰਿਲ ਵਾਲਿਆਂ ਦੇ ਆਏ ਸੀਗੇ।
ਹਾਂ, ਆਪਾਂ ਇਹਨਾਂ ਦੇ ਆਏ ਸੀ ਬਰਗਰ,
ਤੇ ਬਹੁਤ ਸ਼ਾਂਤੀ ਹੁੰਦੀ ਹੈ ਇਹ ਮਾਰਕੀਟ ਦੇ
ਕੀ ਖਾਧਾ ਸੀ?
ਬਰਗਰ
ਵਿੱਚ ਬਾਈ।
ਕੀ ਖਾਧਾ ਸੀ ਆਪਾਂ?
ਦੇਖੋ ਵਧੀਆ ਸ਼ਾਂਤੀ ਮਾਹੌਲ ਹੈ ਇੱਥੇ, ਕੁਝ ਖਾਣਾ ਪੀਣਾ ਉਹਨਾਂ ਨੇ ਇੱਥੇ ਆਵੇ ਵਧੀਆ, ਨਾਲੇ ਬਹੁਤਾ ਭੀੜ ਭੜੱਕਾ ਜਾਂ ਨਹੀਂ, ਵਧੀਆ ਸ਼ਾਂਤੀ ਮਿਲਦੀ ਇੱਥੇ ਆ ਕੇ।
ਸਭ ਉੱਧਰ ਲਾ ਲਓ ਯਾਰ ਸਾਈਡ ਤੇ ਗੱਡੀ, ਖੁੱਲਾ ਖੁੱਲਾ ਮਾਹੌਲ ਆ।
ਜਿੰਮ ਜੁਆਇਨ ਕਰਨਾ ਜੇ ਕਿਸੇ ਨੇ ਭਾਈ ਇੱਥੇ ਕਰ ਸਕਦੇ ਨੇ।
ਕਰ ਲਈ ਜਿਮ ਜੁਆਇਨ ਹੁਣ ਤੇਰਾ ਟਾਈਮ ਨਹੀਂ ਲੱਗਦਾ।
ਹਾਂ ਹਾਂਜੀ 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 ਜ਼ਰੂਰ। ਜਿੰਮ ਆਪਾਂ ਜੁਆਇਨ ਕਰੀ ਨਹੀਂ ਹਜੇ, ਜਿੰਮ ਆਪਾਂ ਕਰਾਂਗੇ ਕਿਉਂਕਿ ਠੰਡ ਬਾਹਲੀ ਹੈ ਹਜੇ, ਟਾਈਮ ਹੈ ਹੀ ਨਹੀਂ ਉੱਠਣ ਦਾ ਕਿਉਂਕਿ ਠੰਡ ਬਾਹਲੀ ਹੈ, ਬਿਮਾਰ ਹੋ ਜਾਂਗੇ ਐਵੇਂ ਕਿਤੇ ਡਾਕਟਰ ਟੀਕੇ ਲਾਈ ਜਾਵੇ ਫਿਰ ਬਾਅਦ 'ਚ।
ਟਾਈਮ ਹੀ ਟਾਈਮ ਹੈ, ਬਿਜੀ ਬਹੁਤ ਹਾਂ,
ਹਾਂਜੀ,
ਕਿਉਂ ਤੇ
ਨਹੀਂ ਭੈਣ ਚੋਦ ਨਾ ਮੇਰਾ, ਚੱਲ ਕੱਟ ਯਾਰ, ਤੂੰ ਕੰਮ ਦੀ ਗੱਲ ਕਰ ਲੈ।
ਇਹ ਤੇ ਤੀਜਾ ਕਿਹੜਾ ਹੁਣ ਇਹ ਬਠਿੰਡੇ ਦਾ ਇਹਦਾ।
ਕੋਈ ਨਾ ਵੀਰ, ਤੂੰ ਕੰਮ ਦੀ ਗੱਲ ਕਰ ਲੈ ਜੀ।
ਬਠਿੰਡੇ ਚੋਂ ਨਿਕਲਣ ਲੱਗੇ ਆ, ਘਰ ਨੂੰ ਚੱਲਦੇ ਆ। ਆ ਗਿਆ ਫੌਜੀ ਚੌਂਕ,
ਫੌਜੀ ਚੌਂਕ ਆ ਕਹਿ ਇਹਨਾਂ ਦੇ ਜਾਣ ਵਾਲਾ ਨਾ ਆਪਣਾ ਚਾਏ ਵਾਲਾ, ਇਹ ਇਹਨਾਂ ਦੇ ਨਵਾਂ ਓਪਨ ਹੋਇਆ ਜਿਹੜਾ ਅਜੀਤ ਰੋਡ।
ਇਹ ਨਵਾਂ ਖੁੱਲਿਆ। ਆ ਗਿਆ ਜੀ ਇੱਧਰ ਅਜੀਤ ਰੋਡ।
ਹੁਣ ਜਾਂਦੇ ਹਾਂ ਅਸੀਂ ਪਿੰਡ ਨੂੰ।
ਆਹ ਡੈਕੋਰੇਸ਼ਨ ਬਹੁਤ ਘੈਂਟ ਲੱਗਦੀ ਹੈ ਨਾ।
ਬਹੁਤ ਬਹੁਤ ਲੇਟ ਹੋ ਗਏ। ਇਹ ਉਹਦਾ ਬਹੁਤ ਟਾਈਮ ਦੀ ਕਰੀ ਹੋਈ ਹੈ, ਇਹ ਦੀਵਾਲੀ ਤੋਂ ਪਹਿਲਾਂ ਦੀ।
ਠੀਕ ਹੈ।
9 ਵੱਜ ਗਏ ਪੂਰੇ। ਦੇਖੋ, ਆਹ ਸਿੰਗੋ ਦੇ ਨਾ ਇੱਕ ਟੋਟੇ ਨੇ ਤਪਾ ਤਾ ਸਾਨੂੰ। ਨਾ ਤਾਂ ਇਹ ਠੀਕ ਹੁਣ ਕਰਦੇ ਆ, ਨਾ ਸੈੱਟ ਕਰਦੇ ਆ, ਕੁਛ ਨਹੀਂ ਕਰਦੇ, ਸਾਰਾ ਫਲੋ ਗਾਲ ਦਿੰਦੇ ਆ। ਵਧੀਆ ਗੱਡੀ ਆਪਦੀ ਸਪੀਡ ਤੇ ਆਉਂਦੀ, ਇੱਥੇ ਆ ਕੇ ਬ੍ਰੇਕਾਂ ਮਾਰਨੀਆਂ ਪੈਂਦੀਆਂ।
ਇੰਨਾ ਕੁ ਟੋਟਾ ਹੀ ਹੈ ਜਮਾਂ ਇਹ,
ਹੈ ਮਾੜਾ ਜਿਹਾ ਟੋਟਾ ਹੀ,
30-40 ਮੀਟਰ, 30 ਮੀਟਰ।
ਸਾਰਾ ਫਲੋ ਗਲ ਜਾਂਦਾ। ਜੇ ਸੈੱਟ ਹੋ ਜੇ ਫਿਰ ਤਾਂ 2-4 ਮਿੰਟ ਬਚਤ ਹੋ ਜਾ ਕਰੇ ਟਾਈਮ ਦੀ। ਨਾਲੇ ਗੱਡੀ ਧੋਤੀ ਧਵਾਈ ਐ ਗਰਦਨਾਂ ਭਰ ਜਾਂਦੀ ਆ।
ਹੋਰ ਮੀਂਹ ਵੇਲੇ ਬਹੁਤ ਨੁਕਸਾਨ ਹੁੰਦਾ
ਮੀਂਹ ਵੇਲੇ ਬਾਹਲਾ ਉਹ ਗਾਰਾ ਮਣ ਪੱਕਾ।
ਨਾਲ, ਲੋਕ ਬਹੁਤ ਡਿੱਗਦੇ ਨੇ ਇੱਥੇ।
ਮੋਟਰਸਾਈਕਲ ਵਾਲੇ ਵਿਚਾਰੇ ਵਾਲੇ ਡਿੱਗਦੇ ਆ ਤਿਲਕ ਤਿਲਕ।
ਇੱਕ ਵਾਰ ਇੱਕ ਨਵੀਂ ਵਰਨਾ ਗੱਡੀ ਲੈ ਕੇ ਆਇਆ ਇੱਥੋਂ, ਹਾਂ, ਬੰਪਰ ਟੁੱਟਿਆ,
ਉਹ ਹਾਂ, ਮੈਂ ਹੀ ਦੱਸਿਆ, ਮੈਂ ਹੀ ਕੋਲ ਹੀ ਸੀ ਉਦੋਂ, ਮੈਂ ਪਰਾਂ ਦੀ ਕਰ ਲਈ, ਉਹ ਵਿਚਾਰੇ ਨੇ ਟੋਏ 'ਚ ਮਾਰੀ, ਜਮਾਂ ਨਵਾਂ ਬੰਪਰ ਐ ਟੁੱਟ ਗਿਆ। ਨਵੀਂ ਗੱਡੀ ਜਮੀ ਕਢਾ ਕੇ ਵੀ ਮੇਰੇ ਹਿਸਾਬ ਨਾਲ ਉਦਾਂ ਹੀ ਲਿਆਇਆ ਸੀ ਉਹ, ਘਰੇ ਨਹੀਂ ਲੈ ਕੇ ਗਿਆ ਸੀ ਉਹ।
ਘਰੇ ਨਹੀਂ ਲੈ ਕੇ ਗਿਆ ਸੀ ਬਾਈ ਦਾ ਤੇ।
ਰੋਣ ਹੱਕਾ ਹੋਇਆ ਖੜਾ ਸੀ ਵਿਚਾਰਾ ਉਹ।
ਉਹ ਕਹਿੰਦਾ ਵੀ ਮੈਂ ਏਜੰਸੀ 'ਚ ਵਾਪਸ ਜਾਵਾਂ ਕਿ ਘਰੇ ਜਾਵਾਂ।
ਉਹਦੇ ਲਈ ਤਾਂ ਉਹਨੂੰ ਤਾਂ ਅਨਲੱਕੀ ਮੰਨਦਾ ਉਹ ਗੱਡੀ ਨੂੰ ਤਾਂ, ਹਜੇ ਘਰੇ ਜਾਣ ਤੋਂ ਪਹਿਲਾਂ ਹੀ ਲੱਗ ਗਈ ਵੀ।
ਹੋਰ ਇੱਥੇ ਕਿੰਨਾ ਨੁਕਸਾਨ ਹੋਇਆ ਲੋਕਾਂ ਦਾ।
ਇਹ ਆ ਜੀ ਸਾਡੇ ਪਿੰਡ ਦੀ ਕੱਸੀ।
ਨਹਿਰ ਭਾਖੜਾ
ਅਸੀਂ ਕੱਸੀ ਕਹਿੰਦੇ ਆ, ਤੁਸੀਂ ਸੂਆ ਕਹਿੰਦੇ ਹੋਵੋਗੇ ਕਈ ਥਾਵਾਂ 'ਚ ਨਾ। ਇੱਥੇ ਵੀ ਸਾਰੀ ਸੜਕ ਟੁੱਟ ਗਈ ਹੁਣ ਤਾਂ ਇਹ।
ਟੌਪ ਲੋਕੇਸ਼ਨ ਪਿੰਡ ਦਾ।
ਕੈਮਰੇ ਬੰਦ ਕਰਤੇ ਹੋਏ? ਬੰਦ ਪਏ ਆ, ਬੰਦ ਪਏ ਆ।
ਹੈਗਾ ਬੰਦ ਪਏ, ਕੈਮਰੇ ਬਹੁਤ ਲੱਗੇ ਆਪਣੇ ਦੇ ਤਾਂ।
ਹਾਂ, ਆਹ ਤਾਂ ਬੰਦ ਪਏ ਆ ਅੱਡੇ ਵਾਲੇ ਤਾਂ। ਇਹ ਆ ਜੀ ਸਾਡਾ ਸੋਹਣਾ ਪਿੰਡ, ਸੋਹਣਾ ਪਿੰਡ ਮਿੱਤਰਾਂ ਦਾ।
ਪਿੰਡ ਦੀ ਫਿਰਨੀ ਤੇ ਗਲੀਆਂ ਬਹੁਤ ਸ਼ਾਨਦਾਰ ਹੈ।
ਹਾਂ, ਸਾਡੇ ਘਰ ਵਾਲੀ ਗਲੀ ਬਹੁਤ ਸਾਫ਼ ਆ। ਸਭ ਤੋਂ ਪਹਿਲੀ ਗਲੀ ਹੋਊ ਉਹ ਜਿਹੜੀ ਪੱਕੀ ਹੋਈ ਆ, ਹਨਾ।
ਯਾਰ ਗਲੀਆਂ ਟੋਟਲੀ ਬਹੁਤ ਵਧੀਆ ਕੰਮ, ਬਹੁਤ ਵਧੀਆ ਕੰਮ,
ਹੁਣ ਤਾਂ ਸਾਰੀਆਂ ਹੋ ਗਈਆਂ, ਇੱਕ ਦੋ ਰਹਿ ਗਈਆਂ ਬਸ, ਉਹ ਹੋਣ ਵਾਲੀਆਂ, ਪਾਸ ਤਾਂ ਹੋ ਗਈਆਂ ਉਹ।
ਬਹੁਤ ਜ਼ਿਆਦਾ ਵਧੀਆ ਕੰਮ ਹੋ ਗਿਆ।
ਇਹ ਆ ਪਿੰਡ ਦੀ ਫਿਰਨੀ।
ਅੱਗੇ ਫੰਕਸ਼ਨ ਜਿਹੜਾ ਅਸੀਂ ਕੱਲ੍ਹ ਨੂੰ ਅਟੈਂਡ ਕਰਨਾ ਹੈ, ਅੱਜ ਵੀ ਥੋੜ੍ਹਾ ਜਿਹਾ ਅਟੈਂਡ ਕੀਤਾ ਹੈ।
ਹਾਂ, ਯੈਸ। ਤੇ ਆਹ ਰਾਹ ਤੇ ਹੈਗਾ ਸਾਡੇ ਦੂਜੇ ਘਰ ਅੱਗੇ ਜਾ ਕੇ।
ਜਾਂ ਨੱਚ ਗੁਰਦੀਪ, ਤੈਨੂੰ ਮੈਂ ਇੱਥੇ ਜਾੜ ਜਾਂਦਾ।
ਨਹੀਂ ਬਈ, ਆਪਾਂ ਘਰੇ ਜਾਵਾਂਗੇ, ਤੈਨੂੰ ਪਤਾ ਤਾਂ ਹੈਗਾ ਆਪਣੇ ਅਸੂਲਾਂ ਦਾ।
ਅਸੂਲਾਂ ਦਾ ਅਸੂਲ ਅੱਥਰੇ ਨੇ।
ਹਾਂ, ਆਪਾਂ ਅਸੂਲ ਥੋੜੇ ਜਿਹੇ ਆਪਣੇ ਕੱਬੇ ਆ।
ਘੱਟ ਘੱਟ ਅੱਜ ਹਨਾ।
ਹਾਂ, ਅੱਜ ਘਰ ਘਰ ਦੇਣੀ ਕੁੜੀ ਦਾ ਬਾਕੀ ਹੋ ਗਿਆ ਵੇ। ਫੌਜੀ ਸਾਹਿਬ ਨੱਚ ਰਹੇ ਨੇ ਅੱਜ ਤਾਂ ਸਾਰੇ ਫੌਜੀ।
ਫੌਜੀ ਨੱਚ ਰਿਹਾ। ਇਹ ਆ ਸਾਡੇ ਪਿੰਡ ਦਾ ਸਰਕਾਰੀ ਸਕੂਲ, 12ਵੀਂ ਤੱਕ ਆ ਜੋ।
ਸਰਕਾਰੀ ਇੱਧਰ ਵਾਟਰ ਬਾਕਸ
ਆਪਣੇ ਆਸੇ-ਪਾਸੇ ਹੋਰ ਪਿੰਡਾਂ 'ਚ ਤਾਂ ਹੈ ਨਹੀਂ ਹਨਾ।
ਨਹੀਂ। ਇਹ ਆ ਗਿਆ ਡੇਰਾ, ਬਹਿਮਣ ਵਾਲਾ ਰੋਡ, ਬਹਿਮਣ ਰੋਡ ਇਹ ਡੇਰਾ, ਇਹ ਫਿਰਨੀ, ਇਹ ਬੱਸ ਸਟੈਂਡ, ਬੱਸ ਸਟੈਂਡ ਤੇ ਮਿੱਤਰਾਂ ਦਾ ਘਰ,
ਇਹ ਆ ਸਾਡੇ ਪਿੰਡ ਦਾ ਡੇਰਾ। ਇਹ ਛੋਟਾ ਬੱਸ ਸਟੈਂਡ, ਇਹ ਛੋਟਾ ਬੱਸ ਸਟੈਂਡ ਆ ਗਿਆ।
ਬੱਸ ਸਟੈਂਡ ਤੇ ਮਿੱਤਰਾਂ ਦਾ ਘਰ।
ਹੁਣ ਇਹਨੂੰ ਘਰੇ ਸਿੱਟਣਾ।
Very good. ਇਹ ਮਿੱਤਰਾਂ ਦਾ ਘਰ।
ਘਰੋਂ ਵੀ ਫੋਨ ਆ ਗਿਆ, ਘਰੋਂ ਵੀ ਫੋਨ ਆ ਗਿਆ।
ਘਰੋਂ ਵੀ ਫੋਨ ਜਮਾ
ਚੱਕ ਦੱਸ ਤਾਂ ਉਹਨਾਂ ਨੂੰ।
You so much.
ਮੁੰਡਾ ਕਰਕੇ ਆਇਆ ਸ਼ਾਪਿੰਗ।
ਦੁੱਧ ਪਾਣੀ ਸੇਵਾ।
ਬਸ ਓਕੇ,
ਚੱਲ ਮਿਲਦੇ ਆ, ਰੱਬ ਸੁੱਖ ਰੱਖੇ ਕੱਲ।
ਚੰਗਾ।
ਓਕੇ।
ਹੁਣ ਆਪਾਂ ਵੀ ਚੱਲਦੇ ਆਂ ਜੀ ਘਰੋਂ ਘਰੀ। ਓਕੇ ਜੀ, ਬਸ ਥੋੜੀ ਦੂਰ ਹੀ ਮੇਰਾ ਘਰ ਆ ਇੱਥੋਂ। ਉਧਰ ਸਿੱਧਾ ਰੋਡ ਵੀ ਜਾਂਦਾ, ਆਪਾਂ ਇੱਧਰ ਦੀ ਜਾਵਾਂਗੇ ਗਲੀਆਂ ਵਿੱਚ ਦੀ। ਚੱਕੋ ਜੀ, ਇਹ ਆ ਗਈ ਸਾਡੇ ਪਿੰਡ ਦੀ ਸੱਥ ਥਾਈ, ਬਹੁਤ ਸੋਹਣੀ ਬਣਾਈ ਆ। ਤੇ ਇੱਧਰ ਆ ਗਿਆ ਆਪਣਾ ਘਰ, ਹੋਮ ਸਵੀਟ ਹੋਮ। ਘਰੇ ਪਹੁੰਚ ਗਏ। ਹੁਣ ਮਿਲਾਂਗੇ ਨਵੇਂ ਬਲੌਗ 'ਚ। ਹੌਲੀ ਹੌਲੀ ਹਿਸਾਬ ਆਊਗਾ, ਹਜੇ ਤਾਂ ਹਿਸਾਬ ਘੱਟ ਆ। ਤੇ ਮਿਲਦੇ ਆ ਨਵੇਂ ਬਲੌਗ 'ਚ। Okay, bye, tata.